ਦੱਸੋ।
ਲਿਆ ਦੇ ਫਿਰ।
ਕੀ?
ਆਪਣੀ ਭੈਣ ਦਾ ਹੱਥ।
ਓਏ।
ਆ ਨੁੱਕਰਾਂ ਬੜੀਆਂ ਤਿੱਖੀਆਂ ਇਹਦੀਆਂ ਯਾਰ।
ਤੈਨੂੰ ਗ੍ਰਾਈਂਡਰ ਲਾ ਕੇ ਦੇ ਦਈਏ? ਉਹ ਭਰਾ, ਤੈਂ ਖਾਣਾ ਕਿ ਬਹਿਣਾ ਇਹਦੇ ਉੱਤੇ? ਛੋਲੇ ਹੈਗੇ ਨੇ।
ਭਟੂਰੇ ਕਰਦੇ, ਪਰ ਛੋਲੇ ਨਹੀਂ ਮੈਂ ਖਾਂਦਾ, ਕੋਈ ਹੋਰ ਸਬਜ਼ੀ ਦੇ।
ਉਹ ਯਾਰ, ਹੋਰ ਸਬਜ਼ੀ ਨੂੰ ਤੈਨੂੰ ਬੱਕਰਾ ਤਲ ਦਈਏ?
ਪਾ ਦੇ।
20 ਸਾਲ ਦਾ ਭਰੋਸਾ, ਖਾਓ ਮੇਰਾ ਸਮੋਸਾ। 20 ਸਾਲ ਦਾ ਭਰੋਸਾ, ਖਾਓ ਮੇਰਾ ਸਮੋਸਾ।
ਹਾਂਜੀ ਭਾਈ ਸਾਹਿਬ, ਸਮੋਸੇ ਵੇਚ ਰਹੇ ਹੋ?
ਹੋਰ ਭਰਾ, ਅੰਬ ਵੇਚ ਰਹੇ ਆ, ਸਮੋਸੇ ਵੇਚ ਰਹੇ ਆ ਯਾਰ। ਦੱਸੋ।
ਲਿਆ ਦੇ ਫਿਰ।
ਕੀ?
ਆਪਣੀ ਭੈਣ ਦਾ ਹੱਥ।
ਓਏ।
ਸਮੋਸਾ ਹੀ ਦੇਵੇਂਗਾ ਭਰਾਵਾ, ਤੇਰੇ ਤੋਂ ਸਮੋਸੇ ਲੈਣ ਆਇਆ ਮੈਂ, ਹੱਦ ਹੋ ਗਈ ਤੇਰੇ ਵਾਲੀ। ਪੁੱਛਣ ਵਾਲੀ ਗੱਲ ਬਣਦੀ ਆ ਕੋਈ ਇਹ?
ਬਕਵਾਸ ਕਰੀ ਜਾਂਦਾ। ਗਾਹਕ ਆ, ਗਾਹਕ ਬਣ ਕੇ ਰਹਿ।
ਕਿੰਨੇ ਦਾ ਸਮੋਸਾ?
ਸਮੋਸਾ ਹੈਗਾ ਜੀ 20 ਰੁਪਏ ਦਾ।
ਲੈ, ਕੀ ਗੱਲ, ਦੇਸੀ ਘਿਓ ਚ ਤਲਿਆ?
ਜੇ ਦੇਸੀ ਘਿਓ 'ਚ ਤਲਿਆ ਵੀ ਹੁੰਦਾ ਤਾਂ ਵੀ ਨਹੀਂ ਤੈਨੂੰ ਦੇਣਾ ਸੀਗਾ।
ਕਿਉਂ?
ਉਹ ਤੇਰੀ ਸਿਹਤ ਦੇਖ ਕੇ ਲੱਗਦਾ ਤੈਨੂੰ ਤਾਂ ਟੱਟੀਆਂ ਲੱਗ ਜਾਣਗੀਆਂ।
ਉਹ ਚੱਲ ਭਰਾਵਾ, ਕੰਮ ਕਰ ਆਪਣਾ ਸਵੇਰੇ ਸਵੇਰੇ।
ਐਨਕਾਂ ਲਾ ਲਈਆਂ, ਲੈ ਸਟਾਰ ਹੀ ਬਣ ਗਿਆ।
ਐਨਕਾਂ ਲਾਉਣੀਆਂ ਨਹੀਂ ਹੋਰ? ਆ ਤੇਲ ਮੈਨੂੰ ਤੇਰਾ ਤਾਜ਼ਾ ਨਹੀਂ ਲੱਗਦਾ ਯਾਰ।
ਉਹ ਤਾਜ਼ਾ ਹੀ ਆ ਭਰਾ।
ਕਿੰਨਾ ਟਾਈਮ ਹੋ ਗਿਆ?
ਮਹੀਨਾ ਕੁ ਹੋਇਆ।
ਉਹ ਤੂੰ ਬੰਦੇ ਬਿਮਾਰ ਕਰਨੇ, ਤੇਰਾ ਦਿਮਾਗ ਖਰਾਬ ਆ ਯਾਰ।
ਉਹ ਲੈ, ਬੰਦੇ ਬਿਮਾਰ ਕਰਨਾ, ਡਾਕਟਰ ਵੀ ਨਾਲ ਹੀ ਆ। ਦੱਸੋ ਕਿੰਨੇ ਕਰਨੇ ਆ ਸਮੋਸੇ?
ਡਾਕਟਰ ਨਾਲ ਹੀ ਆ ਇੱਥੇ। ਕਰਦੇ ਆ ਸਮੋਸੇ। ਆ ਨੁੱਕਰਾਂ ਬੜੀਆਂ ਤਿੱਖੀਆਂ ਇਹਦੀਆਂ ਯਾਰ।
ਤੈਨੂੰ ਗ੍ਰਾਈਂਡਰ ਲਾ ਕੇ ਦੇ ਦਈਏ? ਉਹ ਭਰਾ, ਤੈਂ ਖਾਣਾ ਕਿ ਬਹਿਣਾ ਇਹਦੇ ਉੱਤੇ?
ਉਹ ਨਹੀਂ, ਫੇਰ ਵੀ ਇੱਧਰ ਉੱਧਰ ਲੱਗ ਜਾਂਦਾ ਹੁੰਦਾ।
ਆ ਰੱਖ ਦੋ। ਨਹੀਂ ਲੱਗ ਗਿਆ, ਰੱਖ ਦੋ ਸਮੋਸਾ, ਇਹ ਨਾ ਚੱਕੋ, ਜੇ ਖਾਣਾ ਨਾ ਫਿਰ ਦੇਖੋ, ਠੀਕ ਆ?
ਅੱਛਾ।
ਹਾਂਜੀ।
ਹੋਰ ਕੀ ਕੀ ਰੱਖਿਆ?
ਹੋਰ ਸਾਰਾ ਕੁਝ ਹੈ ਜੀ ਆਪਣੇ ਕੋਲ। ਦੱਸੋ ਖਾਣਾ, ਦੱਸੋ ਕੀ ਕੀ ਆ।
ਅੱਛਾ
ਭਟੂਰੇ ਵੀ ਹੈਗੇ ਨੇ।
ਅੱਛਾ, ਭਟੂਰੇ ਵੀ ਹੈਗੇ ਨੇ ਹੈਂ।
ਹਾਂ, ਹਾਂਜੀ ਹਾਂਜੀ ਹਾਂਜੀ।
ਚੱਲ ਸਹੀ ਹੈ।
ਦੱਸੋ, ਆਇਓ ਭਾਜੀ, ਤੁਸੀਂ ਤਾਂ ਆਓ। ਇਹ ਭਾਜੀ ਵੀ ਆਪਣੇ ਬੜੇ ਬੜੇ ਭਾਜੀ ਨੇ।
ਅੱਛਾ, ਇਹ ਭਾਜੀ ਕੌਣ ਨੇ?
ਇਹ ਭਾਜੀ ਹੈਗੇ ਨੇ ਤਾਰੀ ਭਾਜੀ।
ਅੱਛਾ, ਕੀ ਗੱਲ, ਤਾਰਾਂ ਦਾ ਕੰਮ ਹੈ ਇਹਨਾਂ ਦਾ?
ਓਏ ਬਕਵਾਸ ਨਾ ਕਰ।
ਜਿੰਨੀ ਭਾਜੀ ਉਹਨਾਂ ਦੀ ਸਿਹਤ ਆ, ਮੈਨੂੰ ਲੱਗਦਾ ਸਮੋਸੇ ਆਪ ਹੀ ਖਾ ਜਾਂਦੇ ਹੋਣੇ ਆ।
ਪਰ ਸਾਡੇ ਦਿਲ ਦਰਿਆ ਨੇ।
ਚੱਲ ਐਂ ਕਰ, ਸਮੋਸਾ ਦੇ ਮੈਨੂੰ, ਪਰ ਤਲਿਆ ਨਾ ਹੋਵੇ। ਉਹ ਮੈਨੂੰ ਤੇਲ ਬੰਦ ਆ ਡਾਕਟਰ ਵੱਲੋਂ।
ਆ ਜਿੱਦਣ ਤੇਰੀ ਸਿਹਤ ਆ, ਘਰਦਿਆਂ ਤੇਰੀ ਰੋਟੀ ਵੀ ਬੰਦ ਕੀਤੀ ਲੱਗਦੀ ਆ।
ਕਿਹੜੀਆਂ ਗੱਲਾਂ ਕਰੀ ਜਾਂਦਾ ਤੂੰ? ਲੈ ਗਰਮ ਸਮੋਸਾ ਖਿਲਾ ਇੱਕ।
ਆ ਲਓ, ਗਰਮੀ ਆ।
ਉਹ ਇਹਦਾ ਠੰਡਾ ਭਰਾਵਾ, ਗਰਮ ਦੇ ਠੰਡਾ ਇਹ।
ਆ ਹੁਣ ਕੜਾਹੀ ਚ ਕੱਢਿਆ ਹਜੇ, ਤੈਨੂੰ ਹੁਣੇ ਠੰਡਾ ਲੱਗਣ ਲੱਗਿਆ। ਅਸਾਂ ਇਹਨੂੰ ਹੱਥ ਲਾਓ, ਆ ਫੜੋ।
ਉਹ ਇਹਦਾ ਬਰਫ਼ ਬਣੀ ਪਈ ਆ, ਕੋਈ ਗਰਮ ਦੇ ਸਮੋਸਾ, ਕੀ ਕਰੀ ਜਾਂਦਾ?
ਯਾਰ ਕੋਲਾ ਪਾ ਦੇ ਇਹ ਚ ਤੈਨੂੰ।
ਉਹ ਭਰਾਵਾ, ਠੰਡੇ ਨੇ ਸਮੋਸੇ, ਤੂੰ ਆਪ ਹੱਥ ਲਾ ਕੇ ਦੇਖ, ਰੱਖ ਇਹਨੂੰ।
ਗਰਮ ਤਾਂ ਪਏ ਨੇ।
ਲੈ ਗਰਮ ਆ ਇੱਥੇ।
ਲੈ ਪਾ ਲਾ।
ਚੱਲ ਮੇਰੀ ਗੱਲ ਸੁਣ, ਕੋਈ ਏਦਾਂ ਦਾ ਸਮੋਸਾ ਹੈਗਾ ਤੇਰੇ ਕੋਲ ਜਿਹਦੇ ਨਾਲ ਸਾਰਾ ਟੱਬਰ ਰੱਜ ਜੇ ਇੱਕ ਸਮੋਸੇ ਨਾਲ ਹੀ?
ਪਾਥੀ ਤਲਦਾ ਲਾਦਾ ਸਿੱਕਾ ਪਾਥੀ ਨੂੰ।
ਉਹ ਚੱਲ ਗੁੱਸਾ ਨਾ ਕਰ। ਚੱਲ ਉਹ ਚੱਲ ਦੇਖ ਕੇ ਆਉਣਾ ਸਾਰਾ ਕੁਝ।
ਉਹ ਭਰਾਵਾ, ਕਿਹੋ ਜਿਹੀ ਗੱਲਾਂ ਕਰੀ ਜਾਂਦਾ ਤੂੰ? ਹੂੰ।
ਵੈਸੇ ਜੇ ਤੂੰ ਮੈਨੂੰ ਨਾ ਵੀ ਬੁਲਾਉਂਦਾ ਨਾ, ਮੈਂ ਤਾਂ ਵੀ ਆ ਜਾਣਾ ਸੀ ਭਰਾਵਾ, ਤੇਰੇ ਸਮੋਸਿਆਂ ਦੀ ਖੁਸ਼ਬੂ ਆ ਗਈ ਸੀ ਮੈਨੂੰ।
ਨਾ ਕੁੱਤੇ ਵਾਲਾ ਨੱਕ ਲਵਾਇਆ ਤੈਂ।
ਯਾਰ ਤੇਰਾ ਦਿਮਾਗ ਖਰਾਬ ਆ, ਤੂੰ ਪੁੱਠੇ ਹੀ ਜਵਾਬ ਦੇਈ ਜਾਂਦਾ ਵਾ।
ਠੀਕ ਆ ਭਰਾਵਾ, ਸਾਡਾ ਦਿਮਾਗ ਹੀ ਖਰਾਬ ਆ।
ਦਿਮਾਗ ਖਰਾਬ ਆ ਇੱਥੇ। ਪਾਗਲਖਾਨੇ ਜਾ ਫਿਰ, ਇੱਥੇ ਸਮੋਸੇ ਕਾਹਦੇ ਤਲੀ ਜਾਂਦਾ?
ਗਏ ਸੀਗੇ ਅੰਮ੍ਰਿਤਸਰ, ਉਹ ਰੱਖਿਆ ਨਹੀਂ ਉਹਨਾਂ ਨੇ।
ਹਾਂ। ਕਿਉਂ?
ਉਹ ਕਹਿੰਦੇ ਆਪਣੇ ਭਰਾ ਕੋਲ ਜਾ, ਵੱਡੇ ਪਾਗਲ ਕੋਲ।
ਵੱਡੇ ਪਾਗਲ ਕੋਲ ਇੱਥੇ।
ਸਵੇਰੇ ਸਵੇਰੇ ਦਿਮਾਗ ਖਾਈ ਜਾਂਦੇ ਹੋ।
ਹੋਰ ਕੀ ਆ ਤੇਰੇ ਕੋਲ? ਪਕੌੜੇ ਵੀ ਕੱਢਦੇ ਹੋ ਤੁਸੀਂ?
ਵਾਧੂ ਸਾਰਾ ਕੱਢਦੇ ਆ, ਪਕੌੜੇ ਵੀ ਕੱਢਦੇ ਆ।
ਬ੍ਰੈਡ ਵੀ ਕੱਢਦੇ ਹੋ?
ਹਾਂਜੀ, ਬ੍ਰੈਡ ਵੀ ਕੱਢਦੇ ਆ।
ਤੇ ਸਮੋਸੇ ਵੀ ਕੱਢਦੇ ਹੋ? ਹੈਂ?
ਹਾਂ, ਜੇ ਜ਼ਿਆਦਾ ਕੋਈ ਬਕਵਾਸ ਕਰੇ ਨਾ, ਉਹਨੂੰ ਬਾਂਹ ਫੜ ਕੇ ਉਹਨੂੰ ਬਾਹਰ ਵੀ ਕੱਢ ਦਿੰਦੇ ਆ।
ਜ਼ਿਆਦਾ ਨਾ ਬੋਲ ਉਸਤਾਦ, ਠੀਕ ਆ ਨਾ? ਤੂੰ ਮੇਰਾ ਬੈਕਗ੍ਰਾਉਂਡ ਨਹੀਂ ਜਾਣਦਾ, ਫੇਰ ਨਾ ਆਖੀ ਮੈਨੂੰ।
ਜ਼ਿਆਦਾ ਉਹ ਬਹਿ ਗਰੋੜ ਨੂੰ ਤੂੰ ਬੜਾ ਇੱਥੇ ਬਹੁਤ ਸੁਣਦਾ।
ਚੱਲ ਆ ਸਮੋਸਾ ਦੇ ਦੇ ਯਾਰ ਇੱਕ, ਖਾ ਹੀ ਲੈਨੇ ਆ, ਫੜਾ ਹੋਰ।
ਆ ਲਓ ਜੀ ਸਮੋਸਾ।
ਆ ਤੇਲ ਕਿਹੜਾ ਭਰਾਵਾ?
ਇਹ ਮਿੱਟੀ ਦਾ ਜੀ, ਇਹ ਸਰੋਂ ਦਾ ਹੀ ਹੋਊਗਾ ਜੀ।
ਅੱਛਾ, ਸਰੋਂ ਦਾ ਵਾ।
ਹਾਂਜੀ।
ਦਹੀਂ ਥੋੜਾ ਬਾਲਾਂ ਨੂੰ ਲਾਉਣਾ।
ਯਾਰ ਤੂੰ ਜੱਜੀ ਵੀ ਆ,
ਉਹ ਭਰਾਵਾ ਬਾਲ ਸੈੱਟ ਕਰਨੇ ਆ ਮੈਂ।
ਬਾਲ ਸੈੱਟ ਕਰਨੇ ਆ।
ਅੱਛਾ ਮੇਰੀ ਗੱਲ ਸੁਣ, ਆਹ ਸਮੋਸਾ ਆਪਾਂ ਚਾਹ ਨਾਲ ਵੀ ਖਾ ਸਕਦੇ ਹਾਂ?
ਸਾਡੇ ਭਰੇ ਜ਼ਹਿਰ ਨਾ ਖਾ, ਤੈਨੂੰ ਕੀ ਆ?
ਲੈ ਜ਼ਹਿਰ ਨਾਲ ਮੈਂ ਕਿਉਂ ਖਾਊਂਗਾ?
ਨਾ ਕਮਾਲ ਆ ਤੇਰੇ ਵਾਲੇ।
ਮੇਰੀ ਗੱਲ ਸੁਣ, ਆਹ ਚੱਕ ਲੈ ਯਾਰ, ਆਹ ਫੜ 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 ਫਟਾਫਟ ਫੜ ਲਾ।
ਕਿਉਂ ਆਲੂ ਆਲੂ ਕਾਹਦੇ ਖਾ ਰਹੇ ਹੋ
ਉਹ ਤੂੰ ਫੜ ਤਾਂ ਸਹੀ। ਉਹ ਫਿਰ ਡਾਕਟਰ ਨੇ ਬਾਹਰਲਾ ਖਾਣਾ ਮਨਾ ਕੀਤਾ ਹੋਇਆ,
ਯਾਰ?
ਸਮਝੇ?
ਦਿਮਾਗ ਖਾਣਾ ਨਹੀਂ ਮਨਾ ਕੀਤਾ ਡਾਕਟਰ ਨੇ ਕਿ ਕਿਸੇ ਬੰਦੇ ਦਾ ਦਿਮਾਗ ਨਹੀਂ ਖਾਣਾ ਬਾਹਰ ਜਾ ਕੇ।
ਯਾਰ ਤੇਰੇ ਚ ਹੈ ਹੀ ਨਹੀਂ ਦਿਮਾਗ, ਖਾ ਕਿੱਥੋਂ ਲਿਆ ਮੈਂ?
ਕਮਾਲ ਕੀਤੀ ਵੀ ਆ, ਸਮੋਸਾ ਖੜਤਾ ਤੇ ਆ ਡਾਕਟਰ ਨੇ ਮਨਾ ਕੀਤਾ ਵਾ। ਖਾ ਲਾ ਫਿਰ ਉਹਨਾਂ ਨੂੰ, ਦੇਖਦਾ ਕੀ ਪਿਆ ਵਾ।
ਖਾਊਂਗਾ ਹੀ, ਹੋਰ ਇੱਥੇ ਮੈਂ ਪੂਜਾ ਕਰਨ ਲੱਗਿਆ ਆ?
ਨਾ ਪੂਜਾ ਕਰਨੀ ਆ, ਬਹਿ ਜਾ ਮੇਰਾ ਭਰਾ।
ਬਹਿਣੇ ਲੱਗਿਆ ਭਰਾਵਾ ਤੇਰੇ ਨਾਲ।
ਖੜਾ ਹੋ ਕੇ ਖਾ ਲਓ ਜੀ, ਸਫਾਈ ਨਹੀਂ ਕੀਤੀ, ਇੱਥੇ ਹੀ ਆ ਜਾਓ, ਖੜੇ ਹੋ ਕੇ ਖਾ ਲਓ, ਸਫਾਈ ਕਰਨੀ ਆ ਜੇ, ਸਵੇਰ ਦਾ ਟਾਈਮ ਆ।
ਇੱਧਰ ਲਾ ਦੇ ਕੁਰਸੀ।
ਕੁਰਸੀ ਬੁਰੀ ਬਰੀ ਕਿੱਥੇ ਤੁਹਾਡੀ? ਆ ਚਲੋ ਜੀ।
ਓ ਹੈਲੋ, ਭਿਖਾਰੀ ਆ ਮੈਂ?
ਸ਼ਕਲੋਂ ਤਾਂ ਹੀ ਜਾਪਦਾ, ਬਾਕੀ ਕੋਈ ਨਹੀਂ।
ਉਹ ਮੇਰੀ ਗੱਲ ਸੁਣ ਉਸਤਾਦ, ਇਹ ਚ ਪਨੀਰ ਤਾਂ ਤੂੰ ਪਾਇਆ ਨਹੀਂ।
ਉਹ ਯਾਰ 15 ਰੁਪਏ ਤੈਨੂੰ ਮੱਛੀ ਪਾ ਕੇ ਦੇਣਾ, ਪਨੀਰ ਨਹੀਂ ਪਾਇਆ ਥੋੜਾ, ਇਹ ਤਾਂ ਦਿਮਾਗ ਦਾ ਇਸਤੇਮਾਲ ਕਰ।
ਦਿਮਾਗ ਦਾ ਇਸਤੇਮਾਲ ਕਰਨਾ, ਢਿੱਡ ਭਰਿਆ ਇਹਦੇ ਨਾਲ।
ਜੁੱਤੀਆਂ ਖਾ ਲਓ।
ਓਏ ਦਿਮਾਗ ਨਾ ਮਾਰ ਬਹੁਤਾ, ਜੁੱਤੀਆਂ ਖਾ ਲੋ।
ਭਰਿਆ ਢਿੱਡ ਨੇ ਭਰਿਆ
ਓਏ ਆਹ ਸਮੋਸਾ ਬੜਾ ਫੁੱਲਿਆ, ਕੀ ਗੱਲ ਭਰਿੰਡ ਲੜ ਗਈ ਇਹਦੇ? ਕੀ ਹੋ ਗਿਆ?
ਬੜਾ ਖੁੱਲਿਆ।
ਓਏ ਮੇਰੀ ਗੱਲ ਸੁਣ, ਜੇ ਮੈਂ ਸਬੂਤਾ ਸਮੋਸਾ ਬਿਨਾਂ ਰੁਕੇ ਖਾ ਜਾਂ ਫੇਰ ਪੈਸੇ ਤਾਂ ਨੀ ਲਏਗਾ?
ਉਹ ਪੈਸੇ ਦਾ ਕੋਈ ਨਹੀਂ, ਪਰ ਗੱਲ ਤਾਂ
ਮੇਰੇ ਪੈਸੇ ਤਾਂ ਨੀ ਲਏਗਾ? ਸ਼ਰਤ ਲਾ ਮੇਰੇ ਨਾਲ, ਦੱਸ ਮੈਨੂੰ।
ਉਹ ਗੱਲ ਤਾਂ ਸੁਣ ਲਓ ਗੁਰੂ ਜੀ।
ਉਹ ਤੂੰ ਗੱਲ ਨੂੰ ਛੱਡ।
ਹਾਂ ਉਹ ਭਰਾਵਾ ਪੂਰੀ ਗੱਲ ਤਾਂ ਸੁਣ ਲੈਂਦਾ। ਇਹਨੂੰ ਰਾਤ ਕੁੱਤਾ ਮੂੰਹ ਮਾਰ ਗਿਆ ਸੀਗਾ,
ਆਹੋ ਤੇਰਾ ਦਿਮਾਗ ਖਰਾਬ ਆ ਯਾਰ।
ਤਾਂ ਤੂੰ ਸੁਣਦਾ ਤਾਂ ਪਿਆ ਨੀ ਗਾ, ਤੈਨੂੰ ਕਹੀ ਵੀ ਜਾਂਦਾ ਮੈਂ।
ਸੁਣ, ਤੂੰ ਬੋਲੇਗਾ ਤਾਂ ਹੀ ਸੁਣੂਗਾ, ਕੁੱਤੇ ਵਾਲੀਆਂ ਚੀਜ਼ਾਂ ਖਵਾਤੀਆਂ।
ਹਾਂ ਫਿਰ।
ਚੱਲ ਐਂ ਦੱਸ, ਭਟੂਰੇ ਹੈਗੇ ਨੇ?
ਹਾਂਜੀ, ਭਟੂਰੇ ਛੋਲੇ ਹੈਗੇ ਨੇ।
ਭਟੂਰੇ ਕਰਦੇ, ਪਰ ਛੋਲੇ ਨਹੀਂ ਮੈਂ ਖਾਂਦਾ, ਕੋਈ ਹੋਰ ਸਬਜ਼ੀ ਦੇ।
ਉਹ ਯਾਰ, ਹੋਰ ਸਬਜ਼ੀ ਨੂੰ ਤੈਨੂੰ ਬੱਕਰਾ ਤਲ ਦਈਏ? ਬੇਵਕੂਫ ਆ ਤੂੰ ਇੱਕ ਨੰਬਰ ਦਾ। ਚੌਲ ਕਰਤਾ ਤੈਂ ਤਾਂ।
ਉਹ ਯਾਰ ਨਹੀਂ ਖਾਂਦਾ, ਨਹੀਂ ਖਾਂਦਾ।
ਨਹੀਂ ਖਾਂਦਾ, ਬੜੀਆਂ ਡਿਮਾਂਡਾਂ ਨੇ ਤੇਰੀਆਂ। ਨਹੀਂ ਖਾਂਦਾ।
ਨਾਲੇ ਭਟੂਰੇ ਤੇਰੇ ਗੋਲ ਨਹੀਂ ਲੱਗਦੇ ਮੈਨੂੰ।
ਯਾਰ ਤੂੰ ਉਹਨਾਂ ਨਾਲ ਫੁੱਟਬਾਲ ਖੇਡਣੀ ਆ? ਉਹ ਫਿਰ ਕਿੱਦਾਂ ਤੂੰ ਸ਼ਹੀਦ ਦਾ ਦਿਮਾਗ ਤੋਂ ਹਿੱਲੇ ਹੁੱਲਿਆ ਲੱਗਦਾ ਤੂੰ ਮੈਨੂੰ।
ਉਹ ਚੱਲ ਬਾਹਲਾ ਦਿਮਾਗ ਨਾ ਮਾਰ, ਉਹ ਤੂੰ ਰਹਿਣ ਦੇ ਭਟੂਰੇ ਯਾਰ, ਮੇਰੀ ਗੱਲ ਸੁਣ, ਵਿੱਚ ਤਾਂ ਨਾ ਵੱਜ।
ਕਮਾਲ ਕਰੀ ਨਾ। ਹਾਂ,
ਤੂੰ ਇਹ ਦੱਸ ਸਮੋਸਿਆਂ ਨਾਲ ਕੀ ਆ?
ਸਮੋਸਿਆਂ ਨਾਲ ਚਟਨੀ ਫ੍ਰੀ ਆ।
ਚਟਨੀ ਫ੍ਰੀ ਆ?
ਹਾਂ
ਚੱਲ ਐਂ ਕਰ, ਮੈਨੂੰ ਕਿਲੋ ਚਟਨੀ ਪਾ ਦੇ।
ਹਾਂ, ਬੇਵਕੂਫ ਭੱਜ। ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੀਡੀਓ ਦੇਖ ਲੈਂਦੇ ਹੋ, ਪਿਆਰ ਦਿੰਦੇ ਹੋ, ਤੁਹਾਡਾ ਦਿਲੋਂ ਧੰਨਵਾਦ ਆ। ਤੇ ਥੱਲੇ ਮੇਰਾ ਚੈਨਲ ਦਿੱਤਾ ਹੋਇਆ ਸਬਸਕ੍ਰਾਈਬ ਵਾਲਾ, ਇਹਨੂੰ ਬਸ ਕਲਿੱਕ ਕਰ ਦਿਓ ਬਾਈ ਬਣ ਕੇ, ਇੰਨਾ ਬਹੁਤ ਆ ਕਿ ਨਹੀਂ ਜੀ? ਕਰ ਦਿਓ, ਲਾਈਕ ਵੀ ਕਰ ਦਿਓ ਵੀਡੀਓ ਨੂੰ ਤੇ ਸ਼ੇਅਰ ਵੀ ਕਰਿਓ। Love you.